ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਿਮਰਨ ਨੇ ਇੱਕ ਵਲੌਗ ਚੈਨਲ ਬਣਾਇਆ ਵਾ ਤੇ ਸਾਰੇ ਜਾਣੇ ਪਹਿਲਾਂ ਤਾਂ ਪੁੱਛ ਰਹੇ ਸੀ ਕਿ ਉਹਦੇ ਚੈਨਲ ਦਾ ਨਾਮ ਕੀ ਆ। ਉਸ ਦੇ ਚੈਨਲ ਦਾ ਨਾਮ ਹੈਗਾ ਜੀ ਸਿਮਰਨ ਵਲੌਗਸ। ਸਾਰੇ ਜਾਣੇ ਜਾਓ ਉੱਥੇ ਤੇ ਉਸ ਨੂੰ ਜਾ ਕੇ ਸਬਸਕ੍ਰਾਈਬ ਕਰੋ ਤੇ ਉਸ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖੋ, ਠੀਕ ਹੈ ਜੀ। ਤੇ ਬਹੁਤ ਸਾਰੇ ਲੋਕ ਉਸ ਨੂੰ ਗਲਤ ਕਮੈਂਟਸ ਵੀ ਕਰ ਰਹੇ ਆ ਕਿ ਤੂੰ, ਉਸਨੇ ਇੱਕ ਪੋਸਟ ਵੀ ਪਾਈ ਸੀ ਜਿਸ ਵਿੱਚ ਉਹਨੇ ਲਿਖਿਆ ਸੀ ਕਿ ਵੀ ਮੇਰਾ ਚੈਨਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਲੋਕ ਬੰਦ ਕਰਾ ਦੇਣਾ ਚਾਹੁੰਦੇ ਆ, ਹਨਾ। ਉਹ ਕਹਿ ਰਹੀ ਸੀ ਕਿ ਵੀ ਮੈਂ ਚੈਨਲ ਬੰਦ ਕਰ ਦਿੰਦੀ ਆ ਜੇ ਤੁਹਾਨੂੰ ਪ੍ਰੋਬਲਮ ਹੈ ਕੋਈ। ਲੋਕ ਕਹਿ ਰਹੇ ਆ ਸਾਡਾ ਪੰਜਾਬ ਟੀਮ ਦੀ ਵੀਡੀਓਜ਼ ਪਾ ਕੇ ਇਹ ਵੀ ਆਪਣੀ ਅੱਗੇ ਆਉਣਾ ਚਾਹੁੰਦੀ ਹੈ, ਹਨਾ, ਉਹਨਾਂ ਦੇ ਕਰਕੇ ਵਾਇਰਲ ਹੋਣਾ ਚਾਹੁੰਦੀ ਹੈਗੀ, ਕਿਉਂਕਿ ਇਹ ਸਾਡਾ ਪੰਜਾਬ ਟੀਮ ਨਾਲ ਤਾਂ ਇਹ ਪਹਿਲਾਂ ਹੀ ਇਹਨੇ ਇਸ ਦੀ ਅਟੈਚਮੈਂਟ ਹੈਗੀ ਆ। ਹਾਂ, ਬਹੁਤ ਸਾਰੇ ਲੋਕਾਂ ਨੇ ਇਹ ਮੁੱਦਾ ਚੱਕਿਆ ਹੋਇਆ ਕਿ ਉਸ ਨੂੰ ਉਹਨਾਂ ਨੂੰ ਵਿਆਹ ਨਹੀਂ ਬੁਲਾਇਆ, ਇਸ ਕਰਕੇ ਹੁਣ ਇਸ ਨੂੰ ਕੋਈ ਹੱਕ ਵੀ ਨਹੀਂ ਆ ਵੀ ਉਹਨਾਂ ਨਾਲ। ਉਹਨਾਂ ਨੇ ਵੀ ਆਪਣੇ ਚੈਨਲ ਤੇ ਵੀਡੀਓ ਪਾਈ ਸੀ ਸਾਡਾ ਪੰਜਾਬ ਟੀਮ ਵਾਲਿਆਂ ਨੇ ਕਿ ਸਿਮਰਨ ਨੂੰ ਗਲਤ ਫਲਤ ਨਾ ਬੋਲਿਆ ਜਾਵੇ, ਇਸ ਕਰਕੇ ਉਸ ਨੂੰ ਗਲਤ ਫਲਤ ਨਾ ਬੋਲੋ, ਸਿਰਫ ਉਸ ਦਾ ਸਾਥ ਦਿਓ। ਜੇ ਨਹੀਂ ਸਾਥ ਦੇਣਾ ਤੇ ਨਾ ਜਾਓ, ਨਾ ਦੇਖੋ ਉਸ ਨੂੰ, ਠੀਕ ਹੈ ਜੀ। ਸਾਰੇ ਜਾਣੇ ਉਸ ਚੈਨਲ ਸਬਸਕ੍ਰਾਈਬ ਕਰੋ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸਾਰੇ ਜਾਣੇ।